ਖਬਰ ਮਲੇਰ ਕੋਟਲਾ ਤੋਂ ਆ ਰਹੀ ਹੈ ਫਰੈਂਸ ਹੈਂਡੀਕੈਪਡ ਸੁਸਾਇਟੀ ਵੱਲੋਂ ਲੋੜਵੰਦਾਂ ਨੂੰ ਬੈਟਰੀ ਵਾਲੀ ਸਕੂਟਰਾਂ ਵੰਡੀਆਂ ਮਲੇਰ ਕੋਟਲਾ ਕਲੱਬ ਵਿੱਚ ਫਰੈਂਸ ਹੈਂਡੀਕੈਪਡ ਸੁਸਾਇਟੀ ਵੱਲੋਂ ਇੱਕ ਪ੍ਰੋਗਰਾਮ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਟਾਰ ਸਪੈਕਟ ਅਤੇ ਐਡਵੋਕੇਟ ਹਾਜੀ ਮੁਹੰਮਦ ਸ਼ਮਸ਼ਾਦ ਤੇ ਗੁਰਜਰਨ ਸਿੰਘ ਨੇ ਪਹੁੰਚ ਕੇ ਲੋੜਵੰਦਾਂ ਨੂੰ ਇਹ ਬੈਟਰੀਆਂ ਵਾਲੀਆਂ ਸਕੂਟਰੀਆਂ ਦਿੱਤੀਆਂ ਤੇ ਹਾਜੀ ਜੀ ਨੇ ਕਿਹਾ ਕਿ ਫਰੈਂਸ ਹੈਂਡੀਕੈਪਡ ਸੁਸਾਇਟੀ ਵੱਲੋਂ ਇੱਕ ਇਹ ਚੰਗਾ ਉਪਰਾਲਾ ਹੈ ਜੋ ਆਪਣੀ ਜ਼ਿੰਦਗੀ ਤੋਂ ਬੇਆਸ ਹੋਈ ਕਰ ਬੈਠੇ ਸੀ ਅਜਿਹੇ ਵਿਅਕਤੀਆਂ ਨੂੰ ਇਹ ਬੈਟਰੀਆਂ ਵਾਲੀਆਂ ਸਕੂਟਰियां ਦੇ ਕੇ ਉਹਨਾਂ ਨੂੰ ਵੀ ਆਪਣੇ ਪੈਰਾਂ ਤੇ ਖੜਾ ਹੋਣ ਦਾ ਮੌਕਾ ਦਿੱਤਾ ਇਸ ਨਾਲ ਇਹ ਛੋਟਾ ਮੋਟਾ ਕੰਮ ਵੀ ਕਰ ਸਕਦੇ ਨੇ ਮਲੇ ਕੋਟਲਾ ਤੋਂ ਜਾਵੇ ਦੰਜੂਂ ਦੀ ਖਾਸ ਰਿਪੋਰਟ ਜਿਹੜਾ ਦੇ ਤੇ ਅੱਜ ਇਹ ਫ੍ਰੈਂਚ ਕਲੱਬ ਵੱਲੋਂ ਇੱਕ ਉਪਰਾਲਾ ਜਿਹੜਾ ਕੀਤਾ ਗਿਆ ਸਾਈਕਲਿੰਗ ਦੇੰਦਾ ਇਹਨੂੰ ਕਿਸ ਨਜ਼ਰ ਰੋਂ ਦੇਖਦੇ ਇਹ ਇਹ ਵਗਾ ਫ੍ਰੈਂਚ ਵੈਲਫੇਅਰ ਸੁਸਾਇਟੀ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ ਬੱਸ ਦਾ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ ਉਹ ਇੱਕ ਸਮਾਜ ਸੇਵੀ ਸੰਸਥਾਾਂਾਂ ਕਰ ਰਹੀਆਂ ਨੇ ਜੋ ਕਿ ਹੋਰ ਵੀ ਸੰਸਥਾਵਾਂ ਨੂੰ ਚਾਹੀਦਾ ਕਿ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਕਿ ਲੋੜਵੰਦਾਂ ਦੀ ਮਦਦ ਕਰਨਾ ਹੀ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ ਇਤੋਂ ਵੱਡਾ ਕੋਈ ਜਿਹੜਾ ਹੈਗਾ ਪੰਨ ਦਾ ਕੰਮ ਨਹੀਂ ਹੈਗਾ ਕਿ ਜਿਹੜੇ ਇੱਕ ਲੋੜਵੰਦ ਰਿਹਾ ਉਹਨਾਂ ਨੂੰ ਆਪਾਂ ਚੱਲਣ ਫਿਰ ਯੋਗ ਬਣਾ ਰਹੇ ਹਾਂ ਤੇ ਜਿਹੜਾ ਹੈਗਾ ਇਹਦੇ ਲਈ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਵਧਾਈ ਦਿੰਦੇ ਹਾਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਵੱਡਾ ਉਪਰਾਲਾ ਕਰਿਆ ਤੇ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਇਸ ਕੰਮ ਦੇ ਵਿੱਚ ਸਹਿਯੋਗ ਦਿੱਤਾ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕੋਈ ਪ੍ਰੈਸ ਕਲਬ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜਾ ਕਿ ਆਮ ਜਨਤਾ ਨੂੰ ਜਿਹੜਾ ਮੈਸੇਜ ਜਾਵੇ ਕੀ ਹੋਣਾ ਚਾਹੀਦਾ ਹੈ ਵੀ ਅਸੀਂ ਪ੍ਰੈਸ ਕਲਬ ਵੱਲੋਂ ਅਸੀਂ ਇਹ ਹੋਰ ਆਮ ਜਨਤਾ ਨੂੰ ਵੀ ਇਹ ਹੀ ਕਹਿਣਾ ਹੈ ਕਿ ਜਿਹੜਾ ਇਦ ਉਹ ਕਰਨੇ ਚਾਹੀਦੇ ਨੇ ਕਿ ਅਸੀਂ ਵੀ ਆਪਦੇ ਪ੍ਰੈਸ ਕਲੱਬ ਵੱਲੋਂ ਜੋ ਇਹ ਜੋ ਸੰਸਥਾਵਾਂ ਨੂੰ ਸਹਿਯੋਗ ਦੀ ਲੋੜ ਹੈ ਉਹ ਅਸੀਂ ਆਪਣੇ ਵੱਲੋਂ ਪੂਰਾ ਸਹਿਯੋਗ ਕਰਾਂਗੇ ਜਦੋਂ ਵੀ ਕੋਈ ਸੰਸਥਾ ਨੂੰ ਲੋੜ ਪੈਂਦੀ ਹੈ ਤਾਂ ਅਸੀਂ ਉਹਨਾਂ ਲਈ ਹਾਜ਼ਰ ਹਾਂ ਪ੍ਰਧਾਨ ਜੀ ਇਹ ਸਾਈਕਲਾਂ ਵਗੈਰਾ ਦਨ ਸੰਸਥਾ ਦਾ ਨਾਮ ਕੀ ਹੈ ਤੇ ਇਹ ਕੋਈ ਸਾਡੀ ਸੰਸਥਾ ਦਾ ਨਾਮ ਹੈ ਫਰੈਂਡ ਹੈਂਡੀਕੈਪਡ ਯੂਨੀਅਨ ਮਲੇਰਕੋਟਲਾ ਠੀਕ ਹੈ ਇਹ ਅਲਿੰਕੋ ਕੰਪਨੀ ਤੋਂ ਮਨਜ਼ੂਰ ਸ਼ੁਦਾ ਹੈਂਡੀਕੈਪਡ ਲੋਕਾਂ ਨੂੰ ਅਸੀਂ ਪ੍ਰੋਵਾਈਡ ਕਰਾਂਗੇ ਹੁਣ ਤੇ ਤੁਸੀਂ ਕਿੰਨਿਆ ਦੇ ਚੁੱਕੇ ਅਸੀਂ ਜੀ ਕੇ ਮਤਲਬ ਅਨਲਿਮਿਟਡ ਦੇ ਚੁੱਕੇ ਜਿਹੜਾ ਕਿ ਅਸੀਂ ਕਹਿੰਦੇ ਵੀ ਜਿਹੜੇ ਅੰਗ ਹਨ ਵਰਗ ਹੈ ਇਹਨਾਂ ਦਾ ਅਸੀਂ ਡੋਰ ਟੂ ਡੋਰ ਪਹੁੰਚ ਕਰ ਰਹੇ ਹਾਂ ਠੀਕ ਹੈ ਇਹਨਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਸੀ ਅਸੀਂ ਇਹਨਾਂ ਨੂੰ ਘਰੋਂ ਕੱਢ ਕੇ ਆਜ਼ਾਦੀ ਦੇਣਾ ਚਾਹੁੰਦੇ ਆ ਵੀ ਇਹਨਾਂ ਦਾ ਦਿਮਾਗ ਜਿਹੜਾ ਉਹ ਫਰੈਸ਼ ਰਹੇ ਔਰ ਕੋਈ ਨਾ ਕੋਈ ਕਾਰੋਬਾਰ ਦੇ ਵਿੱਚ ਧਮਾਕਾ ਲਗਾਉ। ਤੁਹਾਨੂੰ ਸਰਕਾਰ ਵੀ ਕੋਈ ਸਹਾਇਤਾ ਕਰਦੀ ਹੈ ਕਿਵੇਂ ਹੈ ਦੇਖੋ ਇਹ ਜਿਹੜੀਆਂ ਸਾਈਕਲੀਆਂ ਨੇ ਇਹ ਸਰਕਾਰ ਵੱਲੋਂ ਹੀ ਮਨਜ਼ੂਰ ਸ਼ੁਦਾ ਨੇ ਅਲਿੰਕੋ ਕੰਪਨੀ ਠੀਕ ਹੈ ਅਸੀਂ ਇਹਨਾਂ ਦੇ ਨਾਲ ਰਲ ਕੇ ਲਿੰਕੋ ਕੰਪਨੀ ਦੇ ਇਹਨਾਂ ਨੂੰ ਲਿਆ ਕੇ ਪ੍ਰੋਵਾਈਡ ਕਰਦੇ ਨਹੀਂ ਇਹਦੇ ਸਾਈਕਲਾਂ ਦੇ ਅਲਾਵਾ ਸਰਕਾਰ ਕੋਈ ਇਹਨਾਂ ਦੀ ਨਹੀਂ ਹੋਰ ਸਾਨੂੰ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਮਿਲ ਰਹੀ ਹੈ ਕਿ ਇਹੀ ਹੈ ਜੋ ਕਿ ਸਾਨੂੰ ਅੰਗਹੀਨਾਂ ਨੂੰ ਮਤਲਬ ਸਾਈਕਲ ਪ੍ਰੋਵਾਈਡ ਇਹਨਾਂ ਨੂੰ ਸਾਰਿਆਂ ਨੂੰ ਪੈਨਸ਼ਨ ਵਗੈਰਾ ਲੱਗੀ ਹੋਈ ਹੈ ਪੈਨਸ਼ਨ ਤਕਰੀਬਨ ਸਾਰਿਆਂ ਨੂੰ ਲੱਗੀ ਹੋਈ ਹੈ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਅਸੀਂ ਚੋਣਾਂ ਦੇ ਵਿੱਚ ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਭਗਵਾਨਤਮਾਨ ਨੇ ਵਾਅਦਾ ਕੀਤਾ ਦਾ 2500 ਪੈਨਸ਼ਨ ਦੇਣ ਦਾ ਅਸੀਂ ਉਹ ਵੀ ਮੰਗ ਕਰਦੇ ਹਾਂ ਵੀ ਸਾਡੇ ਅੰਗਹੀਨ ਵਰਗ ਨੂੰ ਦਿੱਤੀ ਜਾ ਫਰੈਂਚ ਜਿਹੜੀ ਹੈਂਡੀਕੈਪਟ ਯੂਨੀਅਨ ਨੇ ਸਾਈਕਲ ਦਿੱਤੀਆਂ ਨੇ ਇਹ ਤੁਹਾਨੂੰ ਕਿੱਦਾਂ ਲੱਗਿਆ ਤੁਸੇ ਸਰ ਇਹ ਬਹੁਤ ਵੱਡਾ ਉਪਰਾਲਾ ਮੁਹੰਮਦ ਅਨਵਾਰ ਸਾਹਿਬ ਦਾ ਜੋ ਹਰ ਹਫਤੇ ਜਾਂ ਹਰ ਮਹੀਨੇ ਦੇ ਵਿੱਚ ਦੋ ਵਾਰ ਹੈਂਡੀਕੈਪਟਸ ਨੂੰ ਇਹ ਟਰਾਈਸਾਈਕਲਸ ਦਿੰਦੇ ਨੇ ਜੋ ਇਲੈਕਟ੍ਰਿਕ ਨੇ ਬਿਲਕੁਲ ਹੀ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਲੈਂਕੋ ਕੰਪਨੀ ਨਾਲ ਅਲਾਈنس ਆ ਉੱਥੋਂ ਇਹ ਸਰਕਾਰ ਦੀ ਮਦਦ ਨਾਲ ਬਹੁਤ ਵੱਡਾ ਐਫਰਟ ਆ ਇਹ ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਪਹਿਲਾਂ ਕਿਤੇ ਐਫਰਟ ਕੀਤਾਗਾ ਬਲੇ ਕੋਲੇ ਦੇ ਵਿੱਚ ਯੋ ਨៃ ਕਰ ਰਹੇ ਨੇ ਕਿਉਂਕਿ ਅੰਗ ਇਹਨਾਂ ਨੂੰ ਇਹ ਚੀਜ਼ ਦੀ ਬਹੁਤ ਜ਼ਰੂਰਤ ਆ ਜਾਨ ਆਉਣ ਦੇ ਵਿੱਚ ਬੜੀ ਦੁੱਖ ਦਾ ਘਰ ਦੇ ਵਿੱਚ ਬੈਠੇ ਰਹਿੰਦੇ ਤੇ ਹੁਣ ਇਹ ਮਿਲਣ ਦੇ ਨਾਲ ਇਹ ਆਪਣਾ ਕੋਈ ਛੋਟਾ ਮੋਡਾ ਕਾਰੋਬਾਰ ਕਰ ਸਕਦਾ ਜਿਸ ਨਾਲ ਆਪਦਾ ਘਰ ਚਲਾ ਸਕਣ ਇਹ ਵੱਡਾ ਇੱਕ ਬਹੁਤ ਵੱਡਾ ਕੰਮ ਕਰ ਰਿਹਾ ਹੈ ਕਿ ਸਮਾਜ ਸੇਵਕ ਜਿਹੜੀਆਂ ਸੰਸਥਾਵਾਂ ਬਹੁਤ ਜਿਹੜੀਆਂ ਸੰਸਥਾ ਜਿਹੜੀਆਂ ਨੇ ਉਹਨਾਂ ਨੂੰ ਕਹੇ ਜੀ ਉਪਰਾਲੇ ਕਰਨੇ ਚਾਹੀਦੇ ਬਿਲਕੁਲ ਇਹ ਬਹੁਤ ਵਧੀਆ ਉਪਰਾਲਾ ਜੀ ਇਦਾਂ ਦਾ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਜਿਹਨਾਂ ਜਿਹੜਾ ਲੋਕ ਬਿਲਕੁਲ ਹੀ ਨੈਗਲੈਕਟਡ ਕਰਕੇ ਲੋਕ ਸੁਸਾਇਟੀ ਨੇ ਘਰਾਂ ਦੇ ਵਿੱਚ ਬਿਠਾ ਦੇ ਉਹਨਾਂ ਨੂੰ ਬਾਹਰ ਕੱਢ ਕੇ ਕਿਸ ਸੁਸਾਇਟੀ ਦੇ ਵਿੱਚ ਲੈ ਕੇ ਆਉਣਾ ਓਪਨ ਮਾਰਕੀਟ ਦੇ ਵਿੱਚ ਕੰਮ ਕਰਨਗੇ ਇਹ ਬੰਦੇ ਤੇ ਆਪਣਾ ਗੁਜ਼ਾਰਾ ਚਲਾ ਸਕਣਗੇ ਤੇ ਕਿਸੇ ਕਿੰਦੇ ਹੋਰ ਹੱਥਾਂ ਕਿੰਨੀ ਨਹੀਂ ਦੇਖਣਗੇ ਖਾਣਾ ਪੀਣ ਵਾਸਤੇ